The TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਪੰਜਾਬ ਦੀ ਸਿਆਸਤ ਦੇ ਵਿੱਚ ਅੱਜ ਬਹੁਤ ਕੁਝ ਚੱਲ ਰਿਹਾ। ਤਰਨਤਾਰਨ ਦੀ ਜ਼ਿਮਨੀ ਚੋਣ ਦੀ VOTING ਸ਼ੁਰੂ ਹੋ ਚੁੱਕੀ ਹੈ। ਤਰਨਤਾਰਨ ਹਲਕੇ ਦੇ ਵਿੱਚ ਤਕਰੀਬਨ 2 ਲੱਖ ਦੇ ਕਰੀਬ ਵੋਟਰ ਨੇ ਤੇ ਤਕਰੀਬਨ 15 ਲੋਕਾਂ ਦੇ ਵੱਲੋਂ, 15 ਉਮੀਦਵਾਰਾਂ ਦੇ ਵੱਲੋਂ ਨੋਮੀਨੇਸ਼ਨ ਭਰੀ ਹੋਈ ਹੈ। ਵੱਖ-ਵੱਖ ਪਾਰਟੀਆਂ ਦੇ ਵੱਲੋਂ ਵੱਡੇ ਪੱਧਰ ਤੇ ਤਕਰੀਬਨ 1.5 ਮਹੀਨਾ ਪ੍ਰਚਾਰ ਕੀਤਾ ਜਾਂਦਾ, ਪਰ ਅੱਜ ਸ਼ਾਮ ਨੂੰ ਜਿਹੜੀਆਂ ਇਹਨਾਂ ਸਾਰੇ ਉਮੀਦਵਾਰਾਂ ਦਾ ਭਵਿੱਖ ਆ, ਜਿਹੜਾ ਸਿਆਸੀ ਭਵਿੱਖ, ਪੋਲਿੰਗ ਉਹਨਾਂ EVM ਮਸ਼ੀਨਾਂ ਦੇ ਵਿੱਚ ਜਿਹੜਾ ਕੈਦ ਹੋ ਜਾਣਾ ਤੇ 14 ਤਰੀਕ ਨੂੰ ਫਿਰ 14 ਨਵੰਬਰ ਨੂੰ ਜਿਹੜਾ ਤੜਕਸਾਰ 8 ਵਜੇ ਤੋਂ ਬਾਹਰ ਆਉਣ ਲੱਗ ਜਾਣਾ। ਤੇ ਜਿਹੜੀਆਂ ਉਮੀਦਵਾਰਾਂ ਦੀਆਂ ਧੜਕਣਾਂ ਨੇ ਜਿੱਥੇ ਪਹਿਲਾਂ ਤੋਂ ਵਧੀਆਂ ਹੋਈਆਂ ਨੇ, ਪ੍ਰਚਾਰ ਕਰ ਰਹੇ ਨੇ, ਤੇ ਅੱਜ ਹੋਰ ਵੀ ਵਧਣ ਲੱਗ ਚੁੱਕੇ ਨੇ, ਕਿਉਂਕਿ ਉਹਨਾਂ ਦਾ ਸਿਆਸੀ ਭਵਿੱਖ, ਸਿਆਸਤ ਸਾਰਾ ਕੁਝ ਅੱਜ EVM ਮਸ਼ੀਨਾਂ ਦੇ ਵਿੱਚ ਕੈਦ ਹੋ ਰਹੀ ਆ। ਤਰਨਤਾਰਨ ਹਲਕੇ ਦੇ ਵਿੱਚ ਤਕਰੀਬਨ 2 ਲੱਖ ਵੋਟਰ ਨੇ। ਸ਼ਾਮ 6 ਵਜੇ ਤੱਕ ਵੋਟਾਂ ਪੈਣੀਆਂ ਨੇ। 222 ਪੋਲਿੰਗ ਸਟੇਸ਼ਨਾਂ ਦੇ ਉੱਪਰ ਵੋਟ ਪੈ ਰਹੀ ਹੈ। ਤੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਖਾਸ ਤੌਰ ਤੇ ਇਸੇ ਦੇ ਵਿਚਾਲੇ ਕੁਝ ਤਸਵੀਰਾਂ ਨੇ ਜਿਹੜੀਆਂ ਉਹ ਵੀ ਤੜਕਸਾਰ ਤੋਂ ਸਾਹਮਣੇ ਆਈਆਂ ਨੇ ਕਿ ਹਰ ਹਲਕੇ ਦੇ ਵਿੱਚ ਜਿਹੜਾ ਹਰ ਇਲਾਕਿਆਂ ਦੇ ਵਿੱਚ 222 ਪੋਲਿੰਗ ਸਟੇਸ਼ਨਾਂ ਦੇ ਉੱਪਰ ਹਰ ਪਾਰਟੀ ਦੇ ਵੱਲੋਂ ਆਪੋ ਆਪਣੇ ਪੱਧਰ ਤੇ, ਜਿਹੜਾ ਪਿੰਡ ਪੱਧਰ ਤੇ ਜਾਂ ਫਿਰ ਕਿਤੇ ਸ਼ਹਿਰ ਪੱਧਰ ਤੇ ਜਿਹੜੇ ਬੂਥ ਨੇ ਉਹ ਵੀ ਲਗਾਏ ਗਏ ਨੇ। ਤੇ ਇਸੇ ਵਿਚਾਲੇ ਕੋਈ ਤਸਵੀਰ ਇਹ ਵੀ ਸਾਹਮਣੇ ਆਈ ਹੈ ਕਿ Aam Aadmi Party ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੇ ਜਿਹੜੇ ਉਹ ਵੀ ਵੋਟ ਪਾ ਚੁੱਕੇ ਨੇ ਤੜਕਸਾਰ। ਕਰਨਵੀਰ ਬੁਰਜ ਕਾਂਗਰਸ ਦੇ ਉਮੀਦਵਾਰ, ਉਹਨਾਂ ਨੇ ਵੋਟ ਪਾ ਦਿੱਤੀ ਹੈ। ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਤੇ ਉਹਨਾਂ ਦੇ ਬੇਟੀ ਕੰਚਨਪ੍ਰੀਤ ਕੌਰ ਅਕਾਲੀ ਦਲ ਵੱਲੋਂ ਨੇ, ਉਹਨਾਂ ਨੇ ਵੋਟ ਪਾ ਦਿੱਤੀ ਹੈ। ਪਰ ਇਸੇ ਵਿਚਾਲੇ ਦੋ ਉਮੀਦਵਾਰ ਹੋਰ ਨੇ, ਇੱਕ BJP ਤੋਂ ਹਰਜੀਤ ਸਿੰਘ ਸੰਧੂ ਅਤੇ ਅਕਾਲੀ ਦਲ ਵਾਰਸ ਪੰਜਾਬ ਦੇ ਜਾਂ ਫਿਰ ਪੰਥਕ ਸਮਰਥਨ ਦੇ ਨਾਲ ਮਨਦੀਪ ਸਿੰਘ ਨੇ ਜਿਹੜੇ ਸੰਦੀਪ ਸਿੰਘ ਸਨੀ ਦੇ ਭਰਾ ਨੇ ਜਿਹੜੇ ਉਹ ਵੀ ਇਸ ਵਕਤ VOTING ਦੇ ਵਿੱਚ ਖੜੇ ਹੋਏ ਨੇ। ਬਹੁਤ ਇਸ ਵਕਤ ਅਹਿਮ ਮੁਕਾਬਲਾ, ਪੰਜ ਉਮੀਦਵਾਰ ਤਾਂ ਤੁਹਾਨੂੰ ਇਹ ਦੱਸੇ ਨੇ ਕਿ ਜਿਹੜੇ ਸਿੱਧੇ ਤੌਰ ਤੇ ਪਾਰਟੀ ਦੇ ਪੱਧਰ ਤੇ ਮੁਕਾਬਲਾ ਲੜ ਰਹੇ ਨੇ, ਬਹੁਤ ਸਾਰੇ ਇੰਡੀਪੈਂਡੈਂਟ ਖੜੇ ਨੇ ਤੇ ਬਹੁਤ ਤਕਰੀਬਨ 15 ਉਮੀਦਵਾਰ ਇਸ ਵਕਤ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਜਿਨ੍ਹਾਂ ਨੇ ਨੋਮੀਨੇਸ਼ਨ ਭਰੀ ਹੋਈ ਆ ਉਮੀਦਵਾਰ ਦੇ ਵਜੋਂ ਖੜੇ ਹੋਏ ਨੇ। ਪਰ ਇਸੇ ਸਭ ਦੇ ਵਿਚਾਲੇ ਬਹੁਤ ਅਹਿਮ ਖਬਰ ਆ ਕਿ ਤੜਕਸਾਰ ਬੂਥ ਲੱਗ ਚੁੱਕੇ ਨੇ ਹਰ ਹਲਕੇ ਦੇ ਵਿੱਚ। ਹਾਲਾਂਕਿ ਦੱਸਿਆ ਜਾ ਰਿਹਾ ਕਿ 15 ਸਿਕਿਉਰਿਟੀ ਟੀਮਾਂ ਨੇ ਜਿਹੜੀਆਂ ਉਹ ਵੀ ਤਾਇਨਾਤ ਕੀਤੀਆਂ ਹੋਈਆਂ ਨੇ ਵੱਖ-ਵੱਖ ਇਲਾਕਿਆਂ ਦੇ ਵਿੱਚ ਕਿ ਕਿਤੇ ਨਾ ਕਿਤੇ ਕੋਈ ਲੜਾਈ ਝਗੜਾ ਜਾਂ ਫਿਰ ਬਹੁਤ ਸਾਰੀਆਂ ਅਣਸੁਖਾਵੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ, ਅਜਿਹੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ। ਪਰ ਅੱਜ ਤਰਨਤਾਰਨ ਦੀ ਜ਼ਿਮਨੀ ਚੋਣ ਹੋਣੀ ਆ, ਬਹੁਤ ਸਾਰੀਆਂ ਸਿਆਸੀ ਧਿਰਾਂ, ਸਿਆਸੀ ਲੋਕ ਇਸ ਨੂੰ ਜਿਹੜਾ ਸੈਮੀ ਫਾਈਨਲ ਵੀ ਕਹਿ ਰਹੇ ਨੇ ਕਿ 27 ਦਾ ਭਵਿੱਖ ਇਸ ਇਲੈਕਸ਼ਨ ਨੇ ਤੈਅ ਕਰਨਾ। ਹਾਲਾਂਕਿ ਇਸ ਇਲੈਕਸ਼ਨ ਦੇ ਵਿੱਚ ਹੋਣ ਦਾ ਕਾਰਨ ਹੈ ਕਿ ਕਸ਼ਮੀਰ ਸਿੰਘ ਸੋਹਲ ਨੇ ਜਿਹੜੇ Aam Aadmi Party ਦੇ ਵਿਧਾਇਕ ਹੁੰਦੇ ਨੇ, 2022 ਦੇ ਵਿੱਚ ਚੁਣੇ ਜਾਂਦੇ ਨੇ, ਅਚਾਨਕ ਬੇਵਕਤੀ ਉਹਨਾਂ ਦੀ ਮੌਤ ਹੋ ਜਾਂਦੀ ਹੈ, ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦੇ ਨੇ ਤੇ ਉਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਇਹ ਸੀਟ ਖਾਲੀ ਅਨਾਉਂਸ ਕੀਤੀ, ਜ਼ਿਮਨੀ ਚੋਣ ਦਾ ਐਲਾਨ ਕੀਤਾ ਤੇ ਅੱਜ ਜ਼ਿਮਨੀ ਚੋਣ ਦੀ VOTING ਹੋ ਚੁੱਕੀ ਆ, ਜਿਹੜੀ ਸ਼ੁਰੂ ਹੋ ਚੁੱਕੀ ਆ ਤੜਕਸਾਰ ਤੋਂ। ਤਰਨਤਾਰਨ ਜ਼ਿਮਨੀ ਚੋਣ ਦੇ ਲਈ ਬਹੁਤ ਵੱਡੇ ਪੱਧਰ ਤੇ ਪ੍ਰਚਾਰ ਹੋਇਆ, ਖਾਸ ਕਰਕੇ ਪੰਜਾਬ ਦੀ ਸੱਤਾਧਿਰ ਪਾਰਟੀ Aam Aadmi Party ਨੇ ਪ੍ਰਚਾਰ ਕੀਤਾ। ਵੱਡੇ ਰੋਡ ਸ਼ੋਅ Aam Aadmi Party ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਕੀਤੇ। Aam Aadmi Party ਦੇ ਪੰਜਾਬ ਦੇ ਭਗਵੰਤ ਮਾਨ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੇ ਬਹੁਤ ਸਾਰੇ ਰੋਡ ਸ਼ੋਅ ਕੀਤੇ। ਕਾਂਗਰਸ ਪਾਰਟੀ ਨੇ ਵੱਡੇ ਪੱਧਰ ਤੇ ਪ੍ਰਚਾਰ ਕੀਤਾ, ਅਕਾਲੀ ਦਲ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਪ੍ਰਚਾਰ ਕੀਤਾ ਤੇ ਉਧਰਲੇ ਪਾਸੇ BJP ਨੇ ਬਹੁਤ ਵੱਡੀਆਂ ਰੈਲੀਆਂ ਕੀਤੀਆਂ ਤੇ ਅਕਾਲੀ ਦਲ ਵਾਰਸ ਪੰਜਾਬ ਦੇ ਨੇ ਬਹੁਤ ਵੱਡੇ ਪੱਧਰ ਤੇ ਪ੍ਰਚਾਰ ਕੀਤਾ। ਪਰ 15 ਉਮੀਦਵਾਰ ਨੇ ਜਿਹੜੇ ਵੱਖੋ ਵੱਖਰੇ, ਕੋਈ ਆਜ਼ਾਦ ਧਿਰ ਦੇ ਵੱਲੋਂ ਖੜਾ, ਕੋਈ ਆਜ਼ਾਦ ਉਮੀਦਵਾਰ ਖੜਾ ਤੇ ਕੋਈ ਕਿਸੇ ਧਿਰ ਵੱਲੋਂ ਖੜਾ, ਕਿਸੇ ਪਾਰਟੀ ਵੱਲੋਂ ਖੜਾ। ਸਾਰਿਆਂ ਦਾ ਸਿਆਸੀ ਭਵਿੱਖ ਅੱਜ ਜਿਹੜਾ ਈਵੀਐਮ ਮਸ਼ੀਨਾਂ ਦੇ ਵਿੱਚ ਕੈਦ ਹੋ ਜਾਣਾ। ਤਰਨਤਾਰਨ ਦੀ ਜਿਹੜੀ ਜ਼ਿਮਨੀ ਚੋਣ ਦੀ VOTING ਆ ਸ਼ਾਮ 6 ਵਜੇ ਤੱਕ ਚੱਲਣੀ ਆ। 222 ਪੋਲਿੰਗ ਸਟੇਸ਼ਨਾਂ ਦੇ ਉੱਪਰ VOTING ਹੋ ਰਹੀ ਹੈ ਤੇ 14 ਨਵੰਬਰ ਨੂੰ ਤੜਕਸਾਰ ਡੱਬੇ ਖੋਲ੍ਹਣੇ ਨੇ, ਈਵੀਐਮ ਮਸ਼ੀਨਾਂ ਖੁੱਲ੍ਹਣੀਆਂ ਤੇ ਸਾਰਾ ਕੁਝ ਤੈਅ ਹੋ ਜਾਣਾ ਕਿ ਤਰਨਤਾਰਨ ਜ਼ਿਮਨੀ ਚੋਣ ਦਾ ਜਿਹੜਾ ਤਾਜ ਆ ਕਿਸ ਦੇ ਸਿਰ ਦੇ ਉੱਤੇ ਸਜੇਗਾ। The TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਪੰਜਾਬ ਦੀ ਸਿਆਸਤ ਦੇ ਵਿੱਚ ਅੱਜ ਬਹੁਤ ਕੁਝ ਚੱਲ ਰਿਹਾ। ਤਰਨਤਾਰਨ ਦੀ ਜ਼ਿਮਨੀ ਚੋਣ ਦੀ VOTING ਸ਼ੁਰੂ ਹੋ ਚੁੱਕੀ ਹੈ। ਤਰਨਤਾਰਨ ਹਲਕੇ ਦੇ ਵਿੱਚ ਤਕਰੀਬਨ